ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ ਨਾ, ਇਹ ਪਿੰਡ ਫੂਸ ਮੰਡੀ, ਤਹਿਸੀਲ ਤੇ ਜ਼ਿਲ੍ਹਾ ਇਹਨਾਂ ਨੂੰ ਬਠਿੰਡਾ ਪੈਂਦਾ ਹੈ। ਤੇ ਬਠਿੰਡਾ ਤਕਰੀਬਨ ਛੇ ਸੱਤ ਕਿਲੋਮੀਟਰ ਇੱਥੋਂ, ਤੇ ਬਠਿੰਡੇ ਤੋਂ ਜਦੋਂ ਆਪਾਂ ਬਾਇਆ ਤਲਵੰਡੀ ਸਾਬੋ ਨੂੰ ਆਉਣੇ ਆ ਨਾ, ਰਾਸਤੇ ਦੇ ਉੱਤੇ ਚੌਂਕ ਆਉਂਦਾ ਜੱਸੀ ਚੌਂਕ, ਤੇ ਜੱਸੀ ਚੌਂਕ ਤੋਂ ਤਕਰੀਬਨ ਡੇਢ ਦੋ ਕਿਲੋਮੀਟਰ ਸਾਈਡ ਤੇ ਪਿੰਡ ਰਹਿ ਜਾਂਦਾ ਇਹ ਫੂਸ ਮੰਡੀ। ਤੇ ਜਿਸ ਜਗ੍ਹਾ ਦੇ ਉੱਤੋਂ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ, ਬਾਈ ਨਾ ਫਾਰਮ ਦਾ ਕੰਮ ਕਰਦਾ, ਗਾਈਆਂ ਦਾ ਦੁੱਧ ਦਾ ਕੰਮ ਕਰਦਾ ਹੈ। ਘਰ ਦੇ ਨਾਲ ਹੀ ਬਾਈ ਨੇ ਫਾਰਮ ਪਾਇਆ ਹੈ। ਤੇ ਉਹਨਾਂ ਦੇ ਵਿੱਚੋਂ ਨਾ ਅੱਜ ਤੁਹਾਨੂੰ ਇੱਕ ਚੰਗੀ ਗਾਂ ਦਿਖਾਉਣੀ ਹੈ, ਤੋਹਫਾ ਹੀ ਮੰਨਿਓ, ਜਿਹਦਾ ਆਪ ਦਾ ਪੀਕ ਲੈਵਲ ਵੀ ਚੰਗਾ ਹੈ, ਆਪ ਵੀ ਚੰਗੇ ਸੀਮਨ ਦੇ ਤੇ ਅੱਗੇ ਵੀ ਇਹਨੂੰ sexed ਲੱਗਿਆ। ਡਿਟੇਲ ਨਾ ਆਪਾਂ ਸਾਰੀ ਬਾਈ ਤੋਂ ਲਵਾਂਗੇ, ਕਿਹੜੇ ਸੀਮਨ ਦੀ ਹੈ, ਕੀ ਇਹਦਾ ਪੀਕ ਲੈਵਲ ਲੈ ਕੇ, ਕਿਹੜਾ ਸੂਆ ਹੈ। ਤੇ ਜਿਹੜੇ ਵੀ ਭਰਾਵਾਂ ਨੂੰ ਦੋਸਤੋ ਗਾਂ ਪਸੰਦ ਆਈ ਨਾ, ਉਹਦੀ ਤਸੱਲੀ ਕਰ ਲਿਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨ ਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਹੋ, ਪੈਸੇ ਲਾਉਣ ਵਾਲੀ ਧਿਰੋਂ, ਤੇ ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ, ਅਗਲੀ ਜੋ ਵੀ ਕਾਰਵਾਈ ਹੈ ਦੋਸਤੋ ਤੁਹਾਡੀ ਹੈ। ਇਨਫੋਰਮੇਸ਼ਨ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਣਾ। ਬਾਈ ਆਇਓ ਇੱਧਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਬਾਈ ਆਪਣਾ?
ਨਾਮ ਜਗਪ੍ਰੀਤ ਸਿੰਘ ਹੈ ਵੀਰੇ, ਪਿੰਡ ਫੂਸ ਮੰਡੀ ਆ।
ਮੋਬਾਈਲ ਨੰਬਰ ਬਾਈ?
ਬਾਹਠ ਅੱਠ ਉਨਤਾਲੀ ਸਤਾਰਾਂ ਪੰਜ ਨੜਿਨਵੇਂ।
ਦੁਬਾਰੇ ਬੋਲ ਦਿਓ ਬਾਈ।
ਬਾਹਠ ਅੱਠ ਉਨਤਾਲੀ ਸਤਾਰਾਂ ਪੰਜ ਨੜਿਨਵੇਂ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਬਾਈ ਫਾਰਮ ਕਰਿਆ ਨੂੰ?
ਇਹਨੂੰ ਆਪਾਂ ਨੂੰ ਹੋ ਗਏ ਵੀਰੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਕਰਿਆ ਸੀਗਾ।
ਦੋ ਕਿੰਨੇ ਕਿੰਨਾ ਤੋਂ ਕਰ ਮੈਂ ਕਰ ਰਿਹਾ ਸੀਗਾ?
ਤਿੰਨ ਚਾਰ ਗਾਵਾਂ ਤੋਂ ਸ਼ੁਰੂ ਕਰਿਆ।
ਤਿੰਨ ਚਾਰ ਗਾਵਾਂ ਤੋਂ?
ਹਾਂਜੀ।
ਅੱਛਾ, ਹੁਣ ਕਿੰਨੇ ਕੁ ਨਗ ਆ ਤੁਹਾਡੇ ਕੋਲ ਇਸ ਦਾ?
ਹੁਣ ਆਪਣੇ ਕੋਲ ਹੈਗੇ ਬਾਈ ਤੇਈ ਨਗ ਹੈਗੇ।
ਬਾਈ ਤੇਈ ਨਗ?
ਹਾਂਜੀ।
ਅੱਛਾ, ਇਹਦੀ ਡਿਟੇਲ ਦੱਸਿਓ ਬਾਈ, ਆਪਣੇ ਕੋਲੇ ਜਿਹੜੀ ਇਹ ਗਾਂ ਵਿਕਾਊ ਆ, ਸੂਆ ਕਿੰਨਾ ਇਹਦਾ?
ਇਹ ਤੀਜਾ ਸੂਆ ਸੂਣੀ ਹੈ ਵੀਰੇ।
ਅੱਛਾ, ਕਹਿ ਦਿਨ ਲੈ ਜੂ ਬਾਈ ਇਹ?
ਇਹ ਇਹਦੇ ਦੋ ਤਰੀਕ ਨੂੰ ਦਿਨ ਪੂਰੇ ਹੈਗੇ।
ਦੋ ਤਰੀਕ ਨੂੰ ਦਿਨ ਪੂਰੇ ਹੈ।
ਹਾਂਜੀ।
ਤੇ ਇਹਦਾ ਬਾਈ ਪੀਕ ਲੈਵਲ ਕਿੰਨਾ ਸੀਗਾ?
ਇਹਦਾ ਅੜਤਾਲੀ ਉਣੰਜਾ ਕਿਲੋ ਦਾ ਵੀਰੇ ਪੀਕ ਲੈਵਲ।
ਦੂਜੇ ਸੂਏ ਦਾ?
ਦੂਜੇ ਸੂਏ।
ਆਪ ਕਿਹੜੇ ਸੀਮਨ ਦੀ ਹੈ ਇਹ?
ਇਹ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਹੈ।
ਚਾਲੀ ਇੱਕ ਸੌ ਵੀਹ ਦੀ ਆਪ ਹੈ।
ਹਾਂਜੀ।
ਅੱਗੇ ਬਾਈ ਕਿਹੜਾ ਲੱਗਿਆ ਇਹਨੂੰ?
ਇਹਦਾ ਬਰੂਟ ਦਾ sexed ਹੈ।
A B S ਦੇ ਬਰੂਟ section ਲੱਗਿਆ।
A B S sexed ਲੱਗਿਆ।
ਅੱਛਾ, ਇੱਧਰ ਲਿਆਉਂਗੇ ਮਾੜਾ ਕੱਢ ਕੇ ਦੁਬਾਰੇ ਇਹਨੂੰ?
ਹਾਂ ਲਿਓ।
ਦੋ ਤਰੀਕ ਨੂੰ ਦਿਨ ਪੂਰੇ ਆ ਦੋਸਤੋ, ਆਪ ਚਾਲੀ ਇੱਕ ਸੌ ਵੀਹ ਦੀ ਹੈ ਤੇ ਅੱਗੇ ਇਹਨੂੰ A B S ਦਾ ਬਰੂਟ ਲੱਗਿਆ ਹੈ। ਗਾਂ ਦਾ ਨਾ ਤੁਸੀਂ ਕੱਦ ਦੇਖਿਓ ਪਹਿਲਾਂ, ਜਿਹੜੀਆਂ ਸਾਰੀਆਂ ਗਾਵਾਂ ਖੜੀਆਂ, ਸਾਰੀਆਂ ਗਾਵਾਂ ਤੋਂ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਹੈ। ਸੌ ਗਾਂ ਜੇ ਆਪਾਂ ਦੇਖੀਏ ਨਾ, ਦੋ ਚਾਰ ਗਾਵਾਂ ਐਡੇ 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 ਕੱਦਾਂ ਦੀਆਂ ਆਪਾਂ ਨੂੰ ਮਿਲਦੀਆਂ, ਉਦਾਂ ਦੀ ਗਾਂ ਹੈ ਇਹ। ਤੇ ਹਵਾਨਾ ਤੁਸੀਂ, ਮੈਂ ਤੁਹਾਨੂੰ ਜੱਜ ਕਰਾਉਣਾ ਹੈ, ਆਹ ਦੇਖਿਓ ਤੁਸੀਂ, ਅੜਤਾਲੀ ਉਣੰਜਾ ਲੀਟਰ ਇਸ ਗਾਂ ਦਾ ਪੀਕ ਹੈ ਬਾਈ ਕਹਿੰਦਾ।
ਇਹ ਮੋੜ ਦਿਓ ਬਾਈ ਇਧਰਲੇ ਪਾਸੇ।
ਇਸ ਵਾਰ ਤਾਂ ਵੀਰੇ ਇਹਨੇ ਪੰਜਾਹ ਤੋਂ ਪਲੱਸ ਚੱਲਣਾ।
ਪੰਜਾਹ ਤੋਂ ਪਲੱਸ।
ਹਾਂ, ਪਿਛਲੀ ਵਾਰ ਗਰਮੀ ਚ ਸੂਈ ਸੀਗੀ, ਐਤਕੀ ਉਸ ਹਿਸਾਬ ਨਾਲ ਹੀ ਆਪਾਂ ਗੱਭ ਕਰਵਾਈ ਆ ਵੀ ਇਹ ਸਰਦੀ ਦੇ ਵਿੱਚ ਆ।
ਅੱਛਾ, ਠੀਕ ਹੈ। ਕੋ ਪਿਛਲੀ ਵਾਰੀ ਜਿਹੜਾ ਅੜਤਾਲੀ ਉਣੰਜਾ ਕਿਲੋ ਪੀਕ ਹੈ ਨਾ, ਬਾਈ ਕਹਿੰਦਾ ਉਹ ਗਰਮੀ ਦਾ ਸੀਗਾ, ਗਰਮੀ ਦੇ ਵਿੱਚ ਸੂਈ ਸੀ। ਐਤਕੀ ਹੁਣ ਅੱਗੇ ਠੰਡ ਆਉਂਦੀ ਹੈ। ਮੈਂ ਨਾ ਤੁਹਾਨੂੰ ਨਾੜ ਦਿਖਾਉਣਾ ਜਿਹੜੀ ਹਵਾਨੇ ਦੇ ਆਉਂਦੀ ਹੈ ਨਾ, ਜਿਹੜੀ ਮਿਲਕ ਵੇਨ ਆਉਂਦੀ ਹੈ ਗਾਂ ਦੀ, ਉਹ ਦੇਖਿਓ। ਆਹ ਦੇਖੋ ਤੁਸੀਂ ਕੰਨ ਇਹਦਾ, ਮੂੰਹ ਮੱਥਾ ਦੇਖਿਓ। ਤੇ ਇੱਥੋਂ ਨਾ ਆਪਣੇ ਇੱਥੇ ਜਾ ਕੇ ਕੈਮਰੇ ਦੇ ਵਿੱਚ ਪੂਰੀ ਆਉਂਦੀ ਹੈਗੀ ਇਹ, ਤੇ ਨੇੜੇ ਤਾਂ ਇਹ ਕੈਮਰੇ ਦੇ ਵਿੱਚ ਵੀ ਪੂਰੀ ਹੁੰਦੀ। ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਵੱਡੇ ਢਾਂਚੇ ਦੀ, weight ਪੱਖਿਓਂ ਪੂਰੀ ਹੈਵੀ ਗਾਂ ਹੈ ਇਹ। ਤੇ ਬਾਈ ਇਹਦਾ ਰੇਟ ਕੀ ਰੱਖਿਆ?
ਰੇਟ ਇਹਦਾ ਵੀਰੇ ਦੋ ਲੱਖ ਰੁਪਏ ਵੀਰੇ, ਮਾਨਤਾਨ ਕਰ ਦਾਂਗੇ।
ਦੋ ਲੱਖ ਰੁਪਇਆ। ਮਾਨਤਾਨ ਹੋ ਜੂ ਇਹ ਚੋਂ? ਦੋ ਲੱਖ ਰੁਪਇਆ ਦੋਸਤੋ ਇਹਦਾ ਰੇਟ ਹੈ, ਮਾਨਤਾਨ ਵੀਰ ਕਹਿੰਦਾ ਹੋ ਜਾਣਾ ਹੈ, ਕਿਉਂਕਿ ਜਿਹੜੇ ਹਿਸਾਬ ਦੇ ਵਿੱਚ ਗਾਂ ਦਾ ਢਾਂਚਾ ਨਾ, ਤੁਸੀਂ ਆਹ ਦੇਖੋ ਹਵਾਨਾ ਦੇਖੋ ਗਾਂ ਦਾ, ਪੱਟਾਂ ਤੋਂ ਦੇਖੋ, ਘੱਟੋ ਘੱਟ ਜੇ ਆਪਾਂ ਸਾਈਡ ਤੋਂ ਲਾਈਏ ਨਾ, ਅਗ ਇੱਥੋਂ ਇੱਥੋਂ ਦੇਖੀਏ ਤਾਂ ਫੁੱਟ ਪਿੱਛੇ ਫਿਰਦਾ। ਤੇ
ਹਜੇ ਤਾਂ ਵੀਰ ਜੀ ਬਹੁਤ ਜ਼ਿਆਦਾ ਬਣਨਾ ਇਹਨੇ, ਹਜੇ ਤਾਂ ਉਤਰਨੀ ਪਰਸੋਂ ਲੱਗੀ ਆ ਇਹ।
ਅੱਛਾ ਅੱਛਾ,
ਹਾਂ
ਤੇ ਬਣਨਾ ਵੀਰ ਕਹਿੰਦਾ ਹਾਲੇ ਬਹੁਤ ਜ਼ਿਆਦਾ ਹੈ ਨੇ, ਕਿਉਂਕਿ ਦੋ ਸੂਏ ਤੁਸੀਂ ਆਪਨੇ ਤੁਹਾਡੇ ਕੋਲ ਦੋ ਘਰ ਦੀ ਬੱਚੀ ਹੈ।
ਹਾਂ, ਆਪਣੇ ਕੋਲੇ ਘਰ ਦੀ ਬੱਚੀ ਹੈ ਵੀਰੇ। ਹਾਂ,
ਅੱਛਾ, ਘਰ ਦੀ ਬੱਚੀ ਹੈ ਇਹ, ਤੀਜਾ ਸੂਆ ਹੁਣ ਸੂਣੀ ਹੈ। ਇਹ ਵੀ ਆਦੇ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੀ ਆਪ ਹੈ ਤੇ ਅੱਗੇ ਲੱਗਿਆ ਨੂੰ A B S ਦਾ ਬਰੂਟ। ਸੋ ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਨਾ, ਜੇ ਕਿਸੇ ਨੇ ਬਰੀਡ ਤੇ ਵੀ ਕੰਮ ਕਰਨਾ, ਅੱਗੇ ਸੈਕਸਡ ਲੱਗਿਆ ਇਹਨੂੰ ਬਰੂਟ ਦਾ ਸੀਮਨ, ਕਿਉਂਕਿ ਅੱਗੇ ਬੱਚੀ ਆਉਣੀ ਹੈਗੀ, ਉਹਦਾ ਕਨਫਰਮ ਹੈਗਾ ਜਿਹਨੇ।
ਪਿਛਲੇ ਸੂਏ ਦੀ ਬੱਚੀ ਸੀ ਵੀਰੇ, sexed ਸੀਮਨ ਦੀ ਪਿਛਲੇ ਸੂਏ ਦੀ ਸੀਗੀ, ਪਿਛਲੇ ਸੂਏ ਦੀ ਵੀ sexed ਸੀਮਨ ਦੀ ਬੱਚੀ ਸੀਗੀ ਆਪਣੀ।
ਹਾਂਜੀ, ਅੱਛਾ, ਇਹਦੀ ਠੀਕ ਹੈ,
ਹਾਂਜੀ, ਇਸੇ ਦੀ ਬੱਚੀ ਉਹ ਸੀਗੀ ਰਮਾਡਾ ਦੀ ਸੀਗੀ।
ਰਮਾਂਡਾ ਦੀ ਠੀਕ ਹੈ।
ਹਾਂ ਉਹ।
ਸੋ ਜਿਹੜੇ ਵੀ ਭਰਾਵਾਂ ਨੂੰ ਦੋਸਤੋ ਬੈੜ ਚੰਗੀ ਲੱਗੀ ਨਾ, ਤੁਸੀਂ ਵੀਰ ਨਾਲ ਕੰਟੈਕਟ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਪਿੰਡ ਬਾਈ ਦਾ ਹੈਗਾ ਫੂਸ ਮੰਡੀ, ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ ਤਕਰੀਬਨ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ। ਆਹ ਦੇਖ ਲਿਓ ਤੁਸੀਂ, ਦੂਜੀਆਂ ਗਾਵਾਂ ਦੇ ਨਾ ਬਰਾਬਰ ਦੇਖੋ ਤੁਸੀਂ, ਫੁੱਟ ਦੇ ਤਕਰੀਬਨ ਗਾਂ ਉੱਚੀ ਵੀ ਹੈ ਤੇ ਬੇਲ ਵੀ ਲੰਮੀ ਹੈ। ਸਾਰੀਆਂ ਗਾਵਾਂ ਦੇ ਵਿੱਚੋਂ ਬੇਲ ਲੰਮੀ ਹੈ, ਨਾਲੇ ਉੱਚੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ।